ਸਰਨ ਜੋਗ ਸੁਣ ਸਰਨੀ ਆਏ, ਕਰੀ ਕਿਰਪਾ ਪ੍ਰਭ ਆਪ ਮਿਲਾਏ।
ਹਾਂ, ਹੁਣ ਉਹ ਆਪਣੀ ਗੱਲ ਕਰਦੇ ਨੇ ਇੱਥੇ। ਕਹਿੰਦੇ ਜਦੋਂ ਅਸੀਂ ਸੁਣਿਆ ਸ਼ਰਨ ਕੌਣ ਦੇ ਸਕਦਾ, ਕਾਲ ਤੋਂ ਸ਼ਰਨ ਕੌਣ ਦਊਗਾ ਸੰਸਾਰ 'ਚ? ਅਗਲਾ ਜਨਮ ਨਾ ਹੋਵੇ ਇਹ ਤੋਂ ਕੌਣ ਸ਼ਰਨ ਦਊਗਾ? ਕੋਈ ਓਟ ਮਿਲੂਗੀ ਤਾਂ ਹੀ ਅਗਲਾ ਜਨਮ ਨਹੀਂ ਹੋਊਗਾ। ਕਾਲ ਤੋਂ ਬਚਾ ਦੀ ਓਟ ਕੀ ਹੈ, ਸ਼ਰਨ ਕੀ ਹੈ? ਦੂਆ ਜਨਮ ਅਗਲਾ ਜੰਮਣ ਮਰਨ ਚੋਂ ਨਿਕਲ ਜਾਈਏ ਬਾਹਰ, ਕਿਹੜੀ ਚੀਜ਼ ਦੀ ਸ਼ਰਨ ਮਿਲੂਗੀ? ਜਦੋਂ ਸਮਝ ਆਈ ਕਿ Gurmat ਦੀ ਜੇ ਸ਼ਰਨ ਚਲੇ ਜਾਈਏ, Gurbani ਦੀ ਸ਼ਰਨ 'ਚ ਨਹੀਂ ਮਿਲਣੀ, Gurmat ਦੀ ਸ਼ਰਨ 'ਚ ਮਿਲਣੀ ਹੈ। ਬਸ ਇੱਥੇ ਫਰਕ ਹੈ। Gurbani ਦੀ ਸ਼ਰਨ 'ਚੋਂ ਕੁਝ ਨਹੀਂ ਮਿਲਣਾ, Gurmat ਦੀ ਸ਼ਰਨ 'ਚੋਂ ਮਿਲਣਾ। Gurbani ਵਿੱਚ ਮੱਤ ਛੁਪੀ ਹੋਈ ਚੀਜ਼ ਹੈ, ਉਹ ਪ੍ਰਗਟ ਕਰਨੀ ਹੈ। ਦੁੱਧ ਦੀ ਸ਼ਰਨ ਹੈ, Gurbani ਦੁੱਧ ਹੈ, ਦੁੱਧ ਦੀ ਸ਼ਰਨ ਹੈ, ਕੁਝ ਨਹੀਂ ਕਰਨਾ, ਮੱਖਣ ਦੀ ਸ਼ਰਨ ਹੈ ਕਰਨਾ। ਸੰਤੋ ਮੱਖਣ ਖਾਇਓ, ਛਾਛ ਪੀਏ ਸੰਸਾਰ। ਇਹ ਛਾਛ ਕੱਢ ਕੇ ਮੱਖਣ ਮੱਖਣ ਖਾਣਾ। Gurbani 'ਚ ਛਾਛ ਜ਼ਿਆਦਾ, ਮੱਖਣ ਤਾਂ ਹੈ ਉਹ ਹੈ, ਮੱਖਣ ਤਾਂ ਓਨਾ ਹੀ ਹੈ, ਛਾਛ ਨਹੀਂ ਨਾਲ ਪੀਣੀ। ਉਹਦਾ ਕਹਿੰਦਾ ਗੁਰ ਕੇ ਚਰਨ ਧੋਏ ਧੋਏ ਪੀਵਾਂ, ਅਸਲ ਛਾਛ ਕੱਢਣ ਨੂੰ ਕਿਹਾ ਹੋਇਆ। ਗੁਰ ਕੇ ਚਰਨ ਤਾਂ Gurbani ਹੋਈ ਹੈ, ਇਹਨੂੰ ਸਮਝ ਕੇ ਪੀਣਾ। ਇਹ ਗਿਆਨ ਦੀ ਸਾਨੂੰ ਲੋੜ ਨਹੀਂ ਹੈ ਕਿ ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਜਿਵੇਂ ਕੰਚਨ ਨੂੰ ਸੁਹਾਗਾ ਢਾਲ ਦਿੰਦਾ ਹੈ, ਸਾਨੂੰ ਇਸ ਗਿਆਨ ਦੀ ਲੋੜ ਨਹੀਂ ਵੀ ਢਾਲ ਕੇ ਦੇਖਣ ਲੱਗ ਜਾਓ ਸੁਹਾਗਾ ਲੈ ਕੇ ਵੀ ਸੋਨੇ ਨੂੰ ਢਾਲਦਾ ਕਿ ਨਹੀਂ ਢਾਲਦਾ। ਅਸੀਂ ਕੀ ਲੈਣਾ, ਢਾਲਦਾ ਹੋਵੇ ਚਾਹੇ ਨਾ ਹੋਵੇ, ਜੇ ਢਾਲਦਾ ਹੋਊ ਤਾਂ ਹੀ ਕਿਹਾ। ਸੰਸਾਰੀ ਗਿਆਨ ਤੇ ਧਿਆਨ ਦੇਣ ਦੀ ਲੋੜ ਨਹੀਂ ਹੈ। ਜੇ ਕਿਸੇ ਨੇ ਨਹੀਂ ਦੇਖਿਆ ਸੁਹਾਗਾ ਸੋਨੇ ਨੂੰ ਢਾਲਦਾ, ਟੈਸਟ ਕਰਨ ਲੱਗ ਜਾਓ ਵੀ ਢਾਲਦਾ ਕਿ ਨਹੀਂ ਢਾਲਦਾ। ਸੁਹਾਗਾ ਦੇ ਦੇਵੇ ਤੁਹਾਨੂੰ ਕੋਈ ਨਕਲੀ, ਤੁਸੀਂ ਕਹੋ ਢਾਲਦਾ ਨਹੀਂ, Gurbani ਝੂਠੀ ਹੈ, ਹੋਰ ਇਹ ਸਿਆਪਾ ਪੈ ਗਿਆ। ਸੁਹਾਗਾ ਹੀ ਨਕਲੀ ਦੇ ਦੇਣ ਬਾਜ਼ਾਰ 'ਚ, ਤੁਸੀਂ ਕਹਿੰਦੇ ਹੋ ਵੀ ਸੁਹਾਗਾ ਢਾਲ ਦਿੰਦਾ, ਢਾਲ ਕੇ ਦਿਖਾਓ। ਅਸੀਂ ਕੀ ਲੈਣਾ, ਢਾਲਦਾ ਕਿ ਨਹੀਂ ਢਾਲਦਾ? ਜਿਹੜਾ ਸਾਡਾ ਸੁਹਾਗਾ Gurbani ਵਾਲਾ ਉਹ ਢਾਲਦਾ। ਸਾਡਾ ਕੰਚਨ ਔਰ ਸੁਹਾਗਾ ਜਿਹੜਾ ਸਾਡੇ ਵਾਲਾ ਉਹ ਢਾਲਦਾ, ਤੁਹਾਡੇ ਵਾਲਾ ਨਹੀਂ ਢਾਲਦਾ, ਉਹ ਥੋੜਾ ਡੁਪਲੀਕੇਟ ਹੋਊ। ਸਾਡੇ ਕੋਲ ਇਹ ਜਵਾਬ ਹੈ। ਜਾਂ ਤੁਹਾਡਾ ਜਪ ਹੋਰ ਹੈ, ਸਾਡਾ ਨਾਮ ਹੋਰ ਹੈ, ਸਾਡਾ ਸੁਹਾਗਾ ਕੰਚਨ ਵੀ ਹੋਰ ਹੈ। ਤੁਸੀਂ ਜਾਓ ਆਪਣੇ ਘਰ ਨੂੰ। ਸਾਡੇ ਕੋਲ ਇਹ ਗੱਲਾਂ ਦੇ ਜਵਾਬ ਹੁੰਦੇ ਨੇ, ਅਸੀਂ ਇਹੀ ਜਵਾਬ ਦਿੰਦੇ ਰਹੇ ਅੱਜ ਤੱਕ। ਜਿਹੜੇ ਇਹੋ ਜਿਹੇ ਹੁੰਦੇ ਤੇ ਉਹ ਤੁਹਾਡਾ ਹੋਊ, ਤੁਸੀਂ ਲੈ ਜਾਓ ਆਪਣੇ ਘਰ ਨੂੰ, ਸਾਨੂੰ ਸਾਡੇ ਤੇ ਕੋਈ ਅਸਰ ਨਹੀਂ ਇਹਨਾਂ ਗੱਲਾਂ ਦਾ। ਅਸੀਂ ਇਹਨਾਂ ਦੀ ਕੋਈ ਵੀ ਨਹੀਂ ਗੱਲ ਇੱਥੇ ਸੁਣੀ ਮੰਨੀ, ਮੰਨਣ ਤਾਂ ਇੱਕ ਪਾਸੇ ਰਿਹਾ, ਸੁਣੀਆਂ ਕੋਈ ਨਹੀਂ ਹੈ।
ਹਾਂਜੀ,
ਸਰਨ ਜੋਗ ਸੁਣ ਸਰਨੀ ਆਏ।
ਸ਼ਰਨ ਜੋਗ ਸੁਣ, ਅਸੀਂ ਪਹਿਲਾਂ ਸੁਣਿਆ ਸ਼ਰਨ ਜੋਗ ਹੈ ਤਾਂ ਸ਼ਰਨ ਆਇਆ। ਪਹਿਲਾਂ ਸਮਝਿਆ ਸੁਣਿਆ ਵੀ ਸ਼ਰਨ ਇੱਥੇ ਮਿਲੂ। ਸ਼ਰਨ Gurmat ਤੋਂ ਮਿਲਦੀ ਹੈ, Gurbani ਤੋਂ ਨਹੀਂ ਮਿਲਦੀ, ਕਿਉਂਕਿ ਮੱਤ ਮਾਤਾ ਹੈ, Gurbani ਨੂੰ ਮਾਤਾ ਨਹੀਂ ਕਿਹਾ ਹੋਇਆ। ਬੱਚਾ ਮਾਤਾ ਦੀ ਸ਼ਰਨ ਚਲਿਆ ਜਾਵੇ, ਮਾਤਾ ਖੁਦ ਮਰ ਜੂਗੀ, ਬੱਚੇ ਨੂੰ ਬਾਅਦ ਚ ਸੇਕ ਲੱਗਣ ਦਊ। ਸੰਤੋਖ ਹੈ ਜੋ ਮਿਲਣਾ ਪਿਤਾ, ਮਾਂ ਪਿਓ ਦੀ ਸ਼ਰਨ ਨਾਲੋਂ ਚੰਗੀ ਸ਼ਰਨ ਹੋਰ ਕਿੱਥੇ ਹੁੰਦੀ ਹੈ? ਮਤ ਮਾਤਾ ਸੰਤੋਖ ਪਿਤਾ ਦੀ ਸ਼ਰਨ ਜਾਣ ਤੇ ਜਿਹੜਾ ਚਲਿਆ ਜਾਊਗਾ ਉਹਦੀ ਬਚਤ ਹੈ, ਵਰਨਾ ਬਚਤ ਕਿਸੇ ਦੀ ਨਹੀਂ ਹੈ। ਹੁਣ ਮਤ ਮਾਤਾ ਸੰਤੋਖ ਪਿਤਾ ਕੀ ਹੈ Gurbani 'ਚ, ਇਹ ਇੱਕ ਖੋਜ ਦਾ ਵਿਸ਼ਾ ਹੋ ਗਿਆ, ਸਮਝਣ ਦਾ ਵਿਸ਼ਾ ਹੋ ਗਿਆ। ਜਿੰਨਾ ਚਿਰ ਮਤ ਮਾਤਾ ਸੰਤੋਖ ਪਿਤਾ ਪ੍ਰਗਟ ਨਹੀਂ ਹੁੰਦੇ, ਤੁਸੀਂ ਸ਼ਰਨ ਕਿਹਦੀ ਜਾਓਗੇ? Gurbani ਨੂੰ ਚੌਰ ਕਰਨਾ ਸ਼ਰਨ ਨਹੀਂ ਮਿਲਣੀ ਹੈ, ਮੱਥਾ ਟੇਕਣਾ ਸ਼ਰਨ ਨਹੀਂ ਮਿਲਣੀ ਹੈ, ਗੋਲਕ ਪੈਸੇ ਪਾਇਆਂ ਤੇ ਸ਼ਰਨ ਨਹੀਂ ਮਿਲਣੀ ਹੈ। ਜਦੋਂ ਆਖਰੀ ਸਾਹ ਤੇ ਸੁਖਮਣੀ ਸੁਣਾਉਣ ਨਾਲ ਸ਼ਰਨ ਨਹੀਂ ਮਿਲਣੀ ਹੈ, ਪਾਠ ਸੁਣਾਉਣ ਨਾਲ, ਇਹ ਗੱਲਾਂ ਨਾਲ ਕੁਝ ਨਹੀਂ ਹੋਣ ਵਾਲਾ। ਕਰਦੇ ਨੇ ਕਰੀ ਜਾਣ, ਕੀ ਫਰਕ ਪੈਂਦਾ? ਅਸੀਂ ਆਪਣਾ ਮਨ ਰਾਜੀ ਕਰ ਲੈਂਦੇ। ਉਦੋਂ ਕਈ ਵਾਰ ਤਕਲੀਫ 'ਚ ਹੁੰਦਾ ਉਹ ਆਦਮੀ ਜ਼ਿਆਦਾ, ਜਿਹੜਾ ਉਸ ਵੇਲੇ ਬਿਮਾਰ ਹੈ, ਮਰਨ ਦੇ ਕਿਨਾਰੇ ਹੁੰਦਾ, ਉਹਦੇ ਖਾਤਰ ਕਹਿ ਦਿੰਦੇ ਨੇ ਵੀ ਚਲੋ ਪਾਠ ਕਰ ਲਓ। ਅਸਲ 'ਚ ਪਾਠ ਤਾਂ ਸਾਨੂੰ ਉਹ ਦਿੰਦਾ ਹੈ, ਅਸੀਂ ਦੇਖ ਨਹੀਂ ਨਾ ਸਕਦੇ। ਸਾਨੂੰ ਅਸ਼ਾਂਤ ਹੋਇਆ ਉਹਨੂੰ ਸਾਨੂੰ ਤਾਂ ਸ਼ਾਂਤੀ ਦਿੰਦਾ ਪਾਠ। ਜਿਹੜੇ ਉਹਨੂੰ ਦੇਖ ਰਹੇ ਆ, ਪਰੇਸ਼ਾਨ ਹੋ ਰਹੇ ਆ, ਸਾਨੂੰ ਤਾਂ ਸ਼ਾਂਤੀ ਦੇ ਸਕਦਾ ਕੁਝ ਪਾਠ, ਉਹਨੂੰ ਕੀ ਸ਼ਾਂਤੀ ਦੇਣੀ ਹੈ ਵਿਚਾਰੇ ਨੂੰ? ਹਾਂਜੀ, ਸ਼ਰਨ ਜੋਗ ਸੁਣ ਸਰਨੀ ਆਏ।
ਸਰਨ ਜੋਗ ਸੁਣ ਸਰਨੀ ਆਏ, ਕਰੀ ਕਿਰਪਾ,
ਅਸੀਂ ਪਹਿਲਾਂ ਸੁਣ ਲਿਆ ਸੀ, ਸਮਝ ਲਿਆ ਸੀ, ਤਾਂ ਸ਼ਰਨ ਲਈ ਸੀ Gurbani ਦੀ। ਸੁਣ ਸ਼ਰਨੀ ਆਏ
ਕਰੀ ਕਿਰਪਾ ਪ੍ਰਭ ਆਪ ਮਿਲਾਏ।
ਤਾਂ ਕਿਰਪਾ ਹੋਈ ਹੈ ਸਾਡੇ ਤੇ। ਜੇ ਸ਼ਰਨ ਜੋਗ ਨਾ ਹੁੰਦਾ ਕਿਰਪਾ ਕਿਵੇਂ ਕਰ ਦਿੰਦਾ? ਜਿਹੜਾ ਸ਼ਰਨ ਯੋਗ ਨਹੀਂ ਹੈ, ਸ਼ਰਨ ਸਾਰੀ ਜ਼ਿੰਦਗੀ ਰਹੋ ਰੱਖੋ ਤੁਸੀਂ ਉਹਦੀ ਸ਼ਰਨ 'ਚ ਰਹੋ, ਤੇ ਉਹਦੀ ਸ਼ਰਨ ਕਰੂਗੀ ਕੀ ਤੁਹਾਨੂੰ? ਜੇ ਸ਼ਰਨ ਦੇਣ ਜੋਗਾ ਹੀ ਨਹੀਂ ਹੋ। ਕਰੀ ਕਿਰਪਾ ਪ੍ਰਭ ਆਪ ਮਿਲਾਏ, ਇਸ ਕਰਕੇ ਪ੍ਰਭ ਨੇ ਕਿਰਪਾ ਕੀਤੀ। ਸ਼ਰਨ ਯੋਗ ਕੌਣ ਸੀ? ਸ਼ਰਨ ਯੋਗ ਅੰਤਰਾਤਮਾ, ਅੰਦਰਲੀ ਅੰਤਰਾਤਮਾ ਦੀ ਆਵਾਜ਼ ਹੈ ਸਾਡੀ। ਅਸਲ 'ਚ ਅੰਤਰਾਤਮਾ ਦੀ ਆਵਾਜ਼ ਹੀ Gurbani ਹੈ। ਇਹੀ ਕਹਿੰਦੀ ਹੈ ਸਭੈ ਘਟ ਰਾਮ ਬੋਲੇ। ਜਿਹੜਾ ਸਭੈ ਘਟ ਰਾਮ ਬੋਲਦਾ ਉਹਦੀ ਸ਼ਰਨ ਆ ਜਾਓ। ਮਨ ਮੈਂ ਆਪ ਹੈ, ਕੱਲ੍ਹ ਉਹ ਮੁੰਡੇ ਦਾ ਫੋਨ ਆਇਆ, ਉਹ ਕਹਿੰਦਾ ਵੀ ਤੁਸੀਂ ਦੋ ਗੱਲਾਂ ਕਹਿਤੀਆਂ, ਉਹ ਲਿਖ ਰਿਹਾ ਵੀ ਇੱਕ ਤਾਂ ਉਹਦਾ ਤੁਸੀਂ ਕਹਿਤਾ ਭਰਮ ਹੈ, ਇੱਕ ਤਾਂ ਉਹਨੂੰ ਤੁਸੀਂ ਕਹਿਤਾ ਚਿੱਤ। ਇਹ ਦੋਏ ਗੱਲਾਂ ਮਾਂ ਵੀ ਜਿਵੇਂ ਕਹਤੇ ਤੂੰ ਉਵੇਂ ਲਿਖਦਾ ਤੂੰ। ਹੁਣ ਜਿਹੜਾ ਭਰਮ ਹੈ, ਚੱਲਦਾ ਸੀ ਕਹਿੰਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਚੇਤਨ ਹੈ ਨਾ, ਬ੍ਰਹਮ ਚੇਤਨ ਨਹੀਂ ਹੈ, ਤੇ ਦੂਆ ਭਰਮ ਗਿਆਨੀ ਹੈ। ਬ੍ਰਹਮ ਦਾ ਉਲਟ ਭਰਮ ਹੈ, ਚੇਤਨ ਹੈ ਵੀ। ਜਿਵੇਂ ਚਿੱਟੇ ਦਾ ਉਲਟ ਕਾਲਾ ਹੈ, ਇਵੇਂ ਬ੍ਰਹਮ ਦਾ ਉਲਟ ਭਰਮ ਹੈ। ਉਹ ਬ੍ਰਹਮ ਗਿਆਨੀ ਹੈ, ਬ੍ਰਹਮ ਗਿਆਨੀ ਉਹਦਾ ਭਰਮ ਗਿਆਨੀ ਭਰਮਿਆ ਹੋਇਆ ਚੇਤਨ ਹੈ। ਇਵੇਂ ਵੇਦ ਵੀ ਚੇਤਨ ਹੈ, ਵੇਦ ਚੇਤਨ ਲਫ਼ਜ਼ ਹੈ। ਸੰਤ ਕੀ ਮਹਿਮਾ ਵੇਦ ਨਾ ਜਾਣੇ। ਫਿਰ ਵੇਦ ਜਿਹੜਾ ਜਾਣਦਾ ਵੇਦ ਤਾਂ ਉਹਨੇ ਲਿਖਿਆ। ਵੇਦ ਬੜਾ ਕਿ ਜਹਾਂ ਤੇ ਜਿੱਥੋਂ ਆਇਆ ਹੈ, ਜਹਾਂ ਤੇ ਆਇਆ, ਉਹ ਬ੍ਰਹਮਾ ਬੜਾ ਕਿ ਜਾ ਸੋ ਪਾਇਆ, ਬ੍ਰਹਮਾ ਬੜਾ ਕਿ ਜਾ ਸੋ ਪਾਇਆ, ਵੇਦ ਬੜਾ ਕਿ ਜਹਾਂ ਤੇ ਆਇਆ।
ਜਾ ਸੋ ਪਾਇਆ, ਜਹਾਂ ਤੇ ਆਏ।
ਜਿਹੜਾ ਵੇਦ ਹੈ ਉਹਨੇ ਹੀ ਉਹ ਜੋ ਲਿਖਿਆ ਉਹਦਾ ਨਾਮ ਵੇਦ ਪੈ ਗਿਆ। ਅਸਲ 'ਚ ਜੋ ਉਹਨੇ ਲਿਖਿਆ ਹੈ ਦੱਸਿਆ, ਉਹਦਾ ਨਾਮ ਵੇਦ ਪੈ ਗਿਆ। ਜਾਂ ਵੇਦ ਪਾਠ ਅਸੀਂ ਕਹਿੰਦੇ ਆ, ਜੋ ਵੇਦ ਨੇ ਪਾਠ ਪੜਾਇਆ ਉਹ ਤਾਂ ਲਿਖਤ ਰੂਪ ਹੈ। ਉਹ ਪਾਠ ਦਾ, ਪਾਠ ਤਾਂ ਬੋਲਣ ਵਾਲਾ ਹੁੰਦਾ, ਅੱਖਰ ਥੋੜੀ ਹੁੰਦੇ ਨੇ ਪਾਠ। ਜਦ ਵੇਦ ਪਾਠ ਕਹਿੰਦੇ ਆ, ਪਾਠ ਤਾਂ ਬੋਲਿਆ ਹੋਇਆ, ਬੋਲੇ ਤੇ ਪਾਠ ਬਣਨਾ। ਪਾਠ ਪੜ੍ਹਿਓ, ਪੜ੍ਹਨ ਦਾ ਨਾਮ ਪਾਠ ਹੈ, ਉਚਾਰਨ ਦਾ ਫਿਰ ਚੇਤਨ ਕਰੂਗਾ। ਇਸ ਕਰਕੇ ਪੂਰੀ ਵੈਲਿਊ ਨਹੀਂ ਸਾਡੇ ਕੋਲ ਲਫ਼ਜ਼ਾਂ ਦੀ ਹੈਗੀ। ਭਾਸ਼ਾ ਤੇ ਵਿਦਿਆ ਆਊਗਾ ਹੁਣ ਅੱਗੇ ਆਜੂ ਵਿਦਿਆ, ਇੱਥੇ ਆ ਕੇ ਵਿਦਿਆ ਪ੍ਰਗਟ ਹੁੰਦੀ ਹੈ। ਇੱਥੇ ਆ ਕੇ ਜੋ ਵਿਦਿਆ ਪ੍ਰਗਟ ਹੋਣੀ ਹੈ, ਵਿਦਿਆ ਤੇ ਬਿਨਾਂ ਤੁਸੀਂ ਸਮਝ ਨਹੀਂ ਸਕਦੇ ਕਿਸੇ ਗ੍ਰੰਥ ਨੂੰ। ਹਾਂ,
ਸਰਨ ਜੋਗ ਸੁਨ ਸਰਨੀ ਆਏ, ਕਰੀ ਕਿਰਪਾ ਪ੍ਰਭ ਆਪ ਮਿਲਾਏ।
ਕਰੀ ਕਿਰਪਾ ਪ੍ਰਭ ਆਪ ਮਿਲਾਏ। ਹਾਂ,
ਮਿਟ ਗਏ ਬੈਰ ਭਏ ਸਭ ਰੇਨ, ਅੰਮ੍ਰਿਤ ਨਾਮ ਸਾਧ ਸੰਗੀ ਲੈਨ।
ਇੱਥੇ ਆ ਕੇ ਬੈਰ ਮਿਟਣਾ, ਬੈਰ ਵਿਰੋਧ ਕਾਮ ਕ੍ਰੋਧ ਲੋਭ ਮੋਹ ਝੂਠ ਬਕਾਰ ਮਹਾ ਲੋਭ ਤਰੋ, ਮਿਟ ਗਏ ਬੈਰ।
ਭਏ ਸਭ ਰੈਨ।
ਇੱਥੇ ਆ ਕੇ ਬੈਰ ਮਿਟਣਾ, ਇੱਥੇ ਆ ਕੇ ਪੰਡਤ ਮੁੱਲਾਂ ਛੋਡੇ ਦਊ ਹੈ। ਜੇ ਪੰਡਤ ਮੁੱਲਾਂ ਛੱਡਦੇ ਤਾਂ ਝਗੜਾ ਰਹਾ ਨਾ ਕਹੂ।
ਪੰਡਤ ਮੁੱਲਾਂ ਵਾਲੀ ਵਿੱਦਿਆ ਛੱਡ ਦਿੱਤੀ, ਇੱਥੇ ਵਿੱਦਿਆ ਸੋਧਣ ਲੱਗੂ ਆ ਕੇ। ਉਹਨਾਂ ਦੀਆਂ ਜਿੱਥੋਂ ਉਹਨਾਂ ਨੇ ਧੂਕੜੀ ਇਸ ਕਰਕੇ ਰੌਲਾ ਪਾਇਆ ਲੋਕਾਂ ਦਾ, ਉਹ ਉੱਥੋਂ ਬਾਹਰ ਕੱਢਾਂਗੇ, ਉਹਨਾਂ ਦੀਆਂ ਸ਼ਰਾਰਤਾਂ ਫੜਾਂਗੇ ਤਾਂ ਹੀ ਗੱਲ ਪਤਾ ਲੱਗੂ ਇਹਨਾਂ ਨੇ ਕਿਵੇਂ ਅਰਥ ਵਿਗਾੜੇ ਨੇ। ਜੋ ਫੜੇ ਨਹੀਂ ਅਸੀਂ ਤੇ ਲੋਕਾਂ ਦੀ ਸੈਟੀਸਫੈਕਸ਼ਨ ਕਿਵੇਂ ਹੋਊਗੀ, ਪਬਲਿਕ ਕਿਵੇਂ ਮੰਨੂਗੀ? ਹਾਂਜੀ।
ਮਿਟ ਗਏ ਬੈਰ ਭਏ ਸਭ ਰੇਨ,
ਮਿਟ ਗਏ ਬੈਰ ਭਏ ਸਭ ਰੇਣ, ਜਾਂ ਸਭ ਦੀ ਰੇਣ ਬਣ ਗਏ, ਜਾਂ ਸਭ ਦੀ ਰੇਣ ਬਣ ਗਏ।
ਅੰਮ੍ਰਿਤ ਨਾਮ ਸਾਧ ਸੰਗੀ ਲੈਣ।
ਐਸੀ ਗੱਲ ਹੈ ਜੋ ਸਭ ਨੂੰ ਹਜਮ ਆਉਂਦੀ ਹੈ, ਸਾਰੇ ਮੱਤਾਂ ਨੂੰ ਇੱਕੋ ਜਿਹੀ ਲੱਗਦੀ ਹੈ, ਸਭ ਕੀ ਰੇਣ ਉਹ ਹੈ। ਹਰ ਇੱਕ ਅੱਖ ਨੂੰ, ਹਰ ਕਿਸੇ ਦੀ ਅੱਖ ਨੂੰ ਜਿਹੜਾ ਸੁਰਮਾ ਲਾਭਦਾਇਕ ਹੈ। ਕੋਈ ਬਿਮਾਰੀ ਹੋਵੇ, ਕਿਸੇ ਦੀ ਨਿਗਾਹ ਕਿੰਨੀ ਘੱਟ ਹੋਵੇ, ਕਿੰਨੀ ਵੱਧ ਹੋਵੇ, ਹਰੇਕ ਦੀ ਰੋਸ਼ਨੀ ਤੇਜ਼ ਕਰਦਾ, ਉਹ ਰੇਣ ਹੈ। ਸੁਰਮਾ ਹੀ ਹੁੰਦਾ ਰੇਣ, ਹੋਰ ਕੀ ਹੁੰਦੀ ਹੈ? ਉਹਦੀ ਬੁੱਧੀ ਨੂੰ ਰੋਸ਼ਨੀ ਦੇਣ ਵਾਲਾ ਜਿਹੜਾ ਹੈ ਗਿਆਨ, ਉਹ ਰੇਣ ਹੈ। ਕੋਈ ਵੀ ਆਦਮੀ ਹੋਵੇ ਉਹਨੂੰ ਲਾਭ ਹੈ, ਬਚਾਊ, ਨੁਕਸਾਨ ਨਹੀਂ ਕਰਦਾ। ਮਿਟ ਗਏ ਗਵਨ ਭਏ ਸਭ,
ਮਿਟ ਗਏ ਬੈਰ ਭਏ ਸਭ ਰੇਣ,
ਹਾਂ ਮਿਟ ਗਏ ਬੈਰ। ਜੇ ਸਭ ਨੂੰ ਕੁਛ ਨਾ ਕੁਛ ਮਿਲਦਾ ਹੈ ਤੇ ਬੈਰ ਫਿਰ ਕੌਣ ਕਰੂਗਾ? ਬੈਰ ਉਦੋਂ ਹੈ ਜਦ ਕਿਸੇ ਨੂੰ ਕੁਛ ਮਿਲਦਾ ਨਹੀਂ, ਉਹਦੇ ਵਿੱਚੋਂ ਕਿਸੇ ਦੇ ਗਿਆਨ ਨੂੰ ਨੁਕਸਾਨ ਹੁੰਦਾ ਹੈ, ਜਾਂ ਉਹਨੂੰ ਕੁਛ ਮਿਲਦਾ ਨਹੀਂ, ਸਿੱਖਿਆ ਦਾਇਕ ਨਹੀਂ ਕੁਛ ਉਹਦੇ ਵਾਸਤੇ, ਉਹਦਾ ਵਿਰੋਧ ਕਰੂਗਾ। ਹਾਂ,
ਅੰਮ੍ਰਿਤ ਨਾਮ ਸਾਧ ਸੰਗੀ ਲੈਣ।
ਇਹ ਫੇਰ ਅੰਮ੍ਰਿਤ ਨਾਮ ਲੈਂਦੇ ਨੇ ਸਾਰੇ ਸਾਧ ਸੰਗੀ ਨੇ ਜਿਹੜੇ ਸਾਧ ਦੇ ਜਿਹੜੇ ਅਮੁੱਲ ਬਚਨ ਨੇ, ਉਹ ਅਮੁੱਲੀਕ ਲਾਲੇ ਰਤਨ ਨੇ, ਸਾਰਿਆਂ ਨੂੰ ਹੀ, ਸਾਰਿਆਂ ਵਾਸਤੇ ਹੀ ਨੇ ਇਹ। ਤਾਂ ਕਰਕੇ ਕੋਈ ਕਿਸੇ ਵੀ ਧਰਮ ਦਾ, ਕੋਈ ਕਿਸੇ ਵੀ ਫਿਰਕੇ ਦਾ ਬੰਦਾ ਆ ਜਾਵੇ ਸੰਗਤ ਦੇ ਵਿੱਚ, ਗੁਰੂ ਘਰ 'ਚ ਆ ਜਾਂਦਾ, ਉਹ ਸਾਰੇ ਹੀ ਉੱਥੋਂ ਲਾਭ ਲੈ ਲੈਂਦੇ। ਇਹ ਨਹੀਂ ਆ ਵੀ ਇਹਨੂੰ ਵੱਖਰੀ ਗੱਲ ਕਹਿਣੀ, ਉਹਨੂੰ ਵੱਖਰੀ ਕਹਿਣੀ, ਉਹਨੂੰ ਵੱਖਰੀ ਕਹਿਣੀ, ਉਹਨੂੰ ਵੱਖਰੀ ਕਹਿਣੀ। ਗੱਲ ਇੱਕੋ ਹੀ ਕਹਿਣੀ ਹੈ ਸਾਰਿਆਂ ਨੂੰ, ਸਾਰਿਆਂ ਵਾਸਤੇ ਇੱਕੋ ਜਿਹਾ ਹੀ ਲਾਭ ਹੈ। ਹਾਂਜੀ। ਅੰਮ੍ਰਿਤ ਨਾਮ ਸਾਧ ਸੰਗੀ ਸਾਧ ਦੀ ਸੰਗਤ ਵਿੱਚ ਬੈਠਣ ਵਾਲੇ ਇੱਥੋਂ ਅੰਮ੍ਰਿਤ ਨਾਮ ਪ੍ਰਾਪਤ ਕਰਦੇ ਨੇ।
ਸੁਪਰਸੰਨ ਲੈਣ, ਅੰਮ੍ਰਿਤ
ਹਾਂ,
ਸੁਪਰਸੰਨ ਭਏ ਗੁਰਦੇਵ, ਪੂਰਨ ਹੋਈ ਸੇਵਕ ਕੀ ਸੇਵ।
ਸੋ ਪ੍ਰਸੰਨ ਭਏ ਗੁਰਦੇਵ। ਹੁਣ ਜਿਹੜਾ ਸਾਧ ਦੀ ਸੰਗਤ ਕਰਨ ਵਾਲਾ ਉਹ ਕੌਣ ਹੈ? ਉਹ ਸੇਵਕ ਹੈ। ਸੇਵਕ ਆ ਗਿਆ ਨਾ ਫਿਰ। ਸਾਧ ਦੀ ਸੰਗਤ ਵਾਲਾ ਕੌਣ ਹੈ? ਸੇਵਕ ਆ ਗਿਆ। ਜਦ ਉਹ ਅੰਦਰਲਾ, ਉਹਦੀ ਅੰਤਰ ਆਤਮਾ ਪ੍ਰਸੰਨ ਹੋ ਜਾਂਦੀ ਹੈ, ਸਨ ਜਿਹੜਾ ਸੇਵਕ ਹੈ ਉਹਦੀ ਅੰਤਰ ਆਤਮਾ ਪ੍ਰਸੰਨ ਹੁੰਦੀ ਹੈ, ਉਹਦੀ ਆਪਣੀ ਆਤਮਾ ਅੰਤਰ ਆਤਮਾ ਪ੍ਰਸੰਨ ਹੁੰਦੀ ਹੈ, ਸੁਣਨ ਵਾਲੇ ਦੀ, ਸਮਝਣ ਵਾਲੇ ਦੀ। ਜਦੋਂ ਉਹਦੀ ਅੰਤਰ ਆਤਮਾ ਆਪਣੀ ਪ੍ਰਸੰਨ ਹੋ ਗਈ ਨਾ,
ਸੋ ਪ੍ਰਸੰਨ ਭਏ ਗੁਰਦੇਵ, ਪੂਰਨ ਹੋਈ ਸੇਵਕ ਕੀ ਸੇਵ।
ਬਸ ਉਹ ਸਮਝ ਲਓ ਉਹਦੀ ਸੇਵਾ ਪੂਰੀ ਹੋ ਗਈ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈ। ਜਦ ਉਹਦੀ ਆਪਣੀ ਸੈਟੀਸਫੈਕਸ਼ਨ ਹੋ ਗਈ, ਜਿੱਦਣ ਸੁਣਨ ਵਾਲੇ ਬੰਦੇ ਦੀ, ਉਹਦੀ ਸੇਵਾ ਉਦਣ ਪੂਰੀ ਹੋਣੀ ਹੈ, ਕਿਸੇ ਦੂਏ ਤੋਂ ਪੁੱਛਣ ਦੀ ਲੋੜ ਨਹੀਂ। ਦੂਏ ਨੂੰ ਕੋਈ ਨਹੀਂ ਪਤਾ ਲੱਗਣਾ, ਦੂਏ ਨੂੰ ਕੋਈ ਪਤਾ ਲੱਗੂਗਾ। ਸੋ ਪ੍ਰਸੰਨ ਭਏ ਜਿੱਦਣ ਉਹਦੀ ਆਪਣੀ ਤਸੱਲੀ ਹੋ ਗਈ ਅੰਦਰ ਦੀ ਵੀ ਹਾਂ ਹੁਣ ਮੇਰੇ ਕੋਲ ਠੀਕ ਹੈ, ਮੇਰੇ ਕੋਲ ਸੌਦਾ ਪੂਰਾ ਹੈ, ਮੈਨੂੰ ਪੂਰੀ ਸਮਝ ਆ ਗਈ, ਉਦਣ ਸਮਝ ਉਹਦੀ ਸੇਵਾ ਪੂਰੀ ਹੋ ਗਈ।
ਗੁਰਦੇਵ,
ਬਾਹਰ ਕਿਸੇ ਨੂੰ ਕੋਈ ਨਹੀਂ ਪਤਾ ਲੱਗਣਾ। ਇਸ ਕਰਕੇ ਆਪਣੇ ਤੇ ਆਪਣਾ ਧਿਆਨ ਆਪੇ ਰੱਖਣਾ ਕਿੰਨਾ ਮੇਰੇ ਚ ਕੱਚਾ ਹੈ, ਕਿੰਨਾ ਮੇਰੇ ਚ ਪੱਕਾ। ਆਪਣੇ ਗਰਬਾਨ ਮੈਂ
ਸਰਨੀ ਕਰਦੇ।
ਆਪਣੇ ਆਪਣੇ ਅੰਦਰ ਹੀ ਝਾਕਣ ਦੀ ਲੋੜ ਹੈ, ਨਾ ਕਿਸੇ ਨੂੰ ਪਤਾ ਲੱਗਣਾ, ਨਾ ਕਿਸੇ ਨੂੰ ਪਤਾ ਲਾਉਣ ਦੀ ਲੋੜ ਹੈ। ਸਾਨੂੰ ਵੀ ਕੀ ਲੋੜ ਹੈ ਦੂਏ ਨੂੰ ਪਤਾ ਲੱਗੇ? ਤਸੱਲੀ ਆਪਣੀ ਕਰਨੀ ਹੈ, ਤਸੱਲੀ ਕਿਸੇ ਦੀ ਕਰਨੀ ਹੈ। ਉਹ ਬਿਮਾਰ ਨੂੰ ਤੰਦਰੁਸਤ ਆ, ਬਿਮਾਰ ਦੱਸੂ ਮੈਂ ਤੰਦਰੁਸਤ ਹਾਂ, ਡਾਕਟਰ ਕਿਵੇਂ ਦੱਸ ਦੂਗਾ ਤੰਦਰੁਸਤ ਹਾਂ? ਬਿਮਾਰ ਖੁਦ ਦੱਸੂ ਹੁਣ ਮੈਂ ਠੀਕ ਹਾਂ, ਦੂਜੇ ਨੂੰ ਕਿਵੇਂ ਪਤਾ ਲੱਗ ਜੂ? ਬਿਮਾਰ ਦੇ ਅੰਦਰ ਦਾ ਬੋਲਦਾ ਹੁਣ ਮੈਂ ਠੀਕ ਹਾਂ। ਹਰੇਕ ਆਦਮੀ ਬਿਮਾਰ ਤੋਂ ਪੁੱਛਦਾ ਕਿ ਫਿਰ ਉਹ ਕਹਿੰਦਾ ਹਾਂ ਬਈ ਚਿਹਰਾ ਵੀ ਠੀਕ ਹੈ। ਦੂਆ ਤਾਂ ਬਾਅਦ ਚ ਕਹਿੰਦਾ ਵੀ ਅੱਗੇ ਨੂੰ ਲੱਗਦਾ ਤੰਦਰੁਸਤ ਹੈ, ਠੀਕ ਹੈ, ਕਿਵੇਂ ਤੈਨੂੰ ਕਿਵੇਂ ਲੱਗਦਾ? ਫਿਰ ਵੀ ਉਹ ਤੋਂ ਪੁੱਛਦੇ ਤੂੰ ਕਿਵੇਂ ਮਹਿਸੂਸ ਕਰਦਾ, ਫਿਰ ਵੀ ਉਸੇ ਤੋਂ ਪੁੱਛਦੇ ਹਾਂ। ਉਸੇ ਨੂੰ ਪਤਾ ਆਪਣੇ ਅੰਦਰਲੀ ਗੱਲ ਦਾ, ਦੂਜੇ ਨੂੰ ਕਿਸੇ ਨੂੰ ਪਤਾ ਨਹੀਂ ਕੋਈ। ਹਾਂਜੀ।
ਸੋ ਪ੍ਰਸੰਨ ਭਏ ਗੁਰਦੇਵ, ਪੂਰਨ ਹੋਈ ਸੇਵਕ ਕੀ ਸੇਵ।
ਪੂਰਨ ਸੇਵਕ ਕੀ ਸੇਵਾ ਉਦੋਂ ਹੋਣੀ ਆ ਜਦ ਆਪਣੀ ਤਸੱਲੀ ਹੋ ਜਾਣੀ ਹੈ, ਵਰਨਾ ਦੂਏ ਦੀ ਤਸੱਲੀ ਦਾ ਕੋਈ ਰੌਲਾ ਨਹੀਂ ਹੈ ਇੱਥੇ।
ਆਲ ਜੰਜਾਲ ਵਿਕਾਰ ਤੇ ਰਹਤੇ।
ਕਿਉਂ ਭਲਾ ਤਸੱਲੀ ਹੋਣੀ ਹੈ? ਉਹ ਮਨ ਵਿੱਚ ਆਪੇ ਬੈਠਾ, ਅਸਲ ਤਾਂ ਜਿਹਦੀ ਤਸੱਲੀ ਕਰਾਉਣੀ ਆ ਉਹ ਅੰਦਰ ਬੈਠਾ ਤੁਹਾਡੇ। ਉਹ ਜਿਹਦੀ ਤਸੱਲੀ ਕਰਾਉਣੀ ਉਹਦਾ ਅੰਦਰ ਹੀ ਬੈਠਾ, ਮਨ ਵਿੱਚ ਆਪ ਹੈ, ਆਪੇ ਮਨ 'ਚ ਬੈਠਾ, ਫਿਰ ਤਸੱਲੀ ਉਹਦੀ ਕਰਾਓ। ਜਿੱਦਣ ਉਹਦੀ ਤਸੱਲੀ ਹੋ ਗਈ ਉਦੋਂ ਠੀਕ ਹੈ। ਬਾਹਰ ਵਾਲੇ ਦੀ ਹੋਵੇ ਨਾ ਹੋਵੇ, ਬਾਹਰ ਵਾਲੇ ਦਾ ਕਹਿੰਦੇ ਨੇ ਕਰਾਈਆ ਪੁੱਠੇ ਰਸਤੇ ਜਾਂਦਾ, ਬਾਹਰ ਵਾਲੇ ਤਾਂ ਉਲਟ ਕਹਿੰਦੇ ਹੁੰਦੇ ਨੇ, Nanak ਨੂੰ ਉਲਟ ਕਹਿੰਦੇ ਸੀ, ਪਰ ਲਹਿਣੇ ਨੂੰ ਕਿਵੇਂ ਚੰਗਾ ਕਹਿੰਦੇ? ਤੇ Nanak ਉਲਟਾ ਕਰਾਈਆ, ਤੇ ਜਿਹੜਾ ਉਹਦੇ ਨਾਲ ਜੁੜ ਗਿਆ ਸੰਗਤ ਕਰੂ ਉਹਨੂੰ ਕਹਾਂ ਚੰਗਾ ਕਹਿੰਦੇ, ਉਹ ਤਾਂ ਕਰਾਈਆ ਕਹਿੰਦੇ ਹੀ ਹੁੰਦੇ ਨੇ, ਉਹਨਾਂ ਦਾ ਨਹੀਂ ਕੋਈ ਰੌਲਾ। ਆ ਅਸਲ ਦੇ ਵਿੱਚ ਉਹਨਾਂ ਦਾ ਰਾਹ ਦੂਆ ਹੁੰਦਾ, ਉਹਦਾ ਦੂਆ ਹੁੰਦਾ, ਉਹਨਾਂ ਨੂੰ ਉਹ ਕਰਾਈਆ ਲੱਗਦਾ ਹੀ ਹੁੰਦਾ, ਉਹ ਵੀ ਠੀਕ ਹੈ ਕਹਿੰਦੇ ਹੁੰਦੇ ਨੇ, ਉਹਨਾਂ ਦੇ ਹਿਸਾਬ ਨਾਲ ਕਰਾਈਆ ਹੀ ਹੁੰਦਾ, ਉਹ ਆਪਣੇ ਹਿਸਾਬ ਨਾਲ ਕਹਿੰਦੇ ਨੇ, ਠੀਕ ਕਹਿੰਦੇ ਨੇ।
ਆਲ ਜੰਜਾਲ ਵਿਕਾਰ ਤੇ ਰਹਤੇ, RAM ਨਾਮ ਸੁਣ ਰਸਨਾ ਕਹਤੇ।
ਆਲ ਜਾਲ
ਜੰਜਾਲ ਵਿਕਾਰ ਤੇ ਰਹਤੇ,
ਵਿਕਾਰ ਤੇ ਰਹਤੇ।
RAM ਨਾਮ ਸੁਣ ਰਸਨਾ ਕਹਤੇ।
ਆ ਜਿਹੜਾ ਮਾਇਆ ਦਾ ਜੰਜਾਲ ਹੈ ਨਾ, ਸਾਰਾ ਸਾਰਾ ਜੰਜਾਲ ਮਾਇਆ ਦਾ, ਇਹ ਤੋਂ ਜਿਹੜੇ ਵਿਕਾਰ ਪੈਦਾ ਹੁੰਦੇ ਨੇ, ਇਹ ਤੋਂ ਰਹਿਤ ਹੋ ਜਾਂਦੇ ਨੇ। ਮਾਇਆ ਦਾ ਉਹਨਾਂ ਤੇ ਲੋਭ ਕ੍ਰੀਏਟ ਨਹੀਂ ਕਰਦੀ ਮਾਇਆ। ਜੋ ਦੇਖਦੇ ਨੇ, ਬਿਨ ਦੇਖੇ ਉਪਜੇ ਨਹੀਂ ਆਸਾ ਨਾ, ਜੋ ਦੇਖਦੇ ਨੇ ਉਹਦੇ ਨਾਲ ਇੱਛਾ ਨਹੀਂ ਪੈਦਾ ਹੁੰਦੀ। ਬਸ ਆਏ ਆਲ ਜਦੋਂ ਇੱਛਾ ਨਾ ਪੈਦਾ ਹੋਵੇ, ਮਾਇਆ ਪ੍ਰਭਾਵਿਤ ਨਾ ਕਰੇ, ਉਦੋਂ ਇਹ ਰਹਿਤ ਹੈ।
ਆਲ ਜੰਜਾਲ ਵਿਕਾਰ ਤੇ ਰਹਤੇ,
ਜੰਜਾਲ ਤੋਂ ਵਿਕਾਰ ਪੈਦਾ ਹੁੰਦਾ ਨਾ, ਮਾਂ ਦੇਖੇ ਤੋਂ ਹੀ ਵਿਕਾਰ ਪੈਦਾ ਹੋਣਾ, ਇੱਛਾ ਪੈਦਾ ਹੋਣੀ ਹੈ, ਇਹ ਤੋਂ ਹੀ ਰਹਿਤ ਹੋਇਆ, ਹੋਰ ਕੀ ਹੋਇਆ? ਬਿਨ ਦੇਖੇ ਉਪਜੇ ਨਹੀਂ ਆਸਾ ਨਾ। ਜੋ ਚੀਜ਼ ਅਸੀਂ ਦੇਖਦੇ ਹਾਂ ਉਹਦੀ ਇੱਛਾ ਪੈਦਾ ਹੁੰਦੀ ਹੈ, ਜਦੋਂ ਉਹਦੇ ਅੰਦਰ ਇੱਛਾ ਪੈਦਾ ਹੋਣ ਤੇ ਹਟ ਗਈ, ਰਹਿਤ ਹੋ ਗਿਆ ਜੰਜਾਲ ਤੇ ਮਾਇਆ ਦੇ ਤੇ। ਆਲ ਜੰਜਾਲ ਵਿਕਾਰ ਤੇ ਰਹਤੇ, ਸਾਰੇ ਜੰਜਾਲ ਵਿਕਾਰ ਤੋਂ ਰਹਿਤ ਹੋ ਗਏ, ਇੱਛਾ ਹੀ ਨਹੀਂ ਪੈਦਾ ਹੁੰਦੀ ਮਾਇਆ ਦੀ।
ਵਿਕਾਰ ਤੇ ਰਹਤੇ,
ਅਸਲ 'ਚ ਮਾਇਆ ਉਹ ਦੇਖਦਾ ਹੀ ਨਹੀਂ। ਐਕਸਰੇ ਨੂੰ ਆ ਮਾਸ ਨਹੀਂ ਦਿੰਦਾ ਆਪਣਾ, ਹੱਡੀ ਦਿੰਦੀ ਹੈ। ਉਹ ਦੇਖਦਾ ਹੀ ਹੱਡੀ ਹੈ, ਬਾਕੀ ਦਿੰਦਾ ਨਹੀਂ ਰਾਹ ਚ ਉਹਨੂੰ ਕੁਝ। ਜੇ ਦੇਖਦਾ ਨਹੀਂ ਤਾਂ ਦਿਖਾਉਂਦਾ ਵੀ ਨਹੀਂ ਤੁਹਾਨੂੰ ਐਕਸਰੇ, ਦਿਖਾਉਂਦਾ ਵੀ ਹੱਡੀ ਉਹ। Nanak ਗੁਰਮੁਖੀ ਦੇਖੂਗਾ ਉਹੀ ਦਿਖਾਊਗਾ।
ਦੇਖ ਦਿਖਾਏ।
ਐਕਸਰੇ ਤੁਹਾਨੂੰ ਦਿਖਾਉਂਦਾ ਕੀ ਹੈ? ਹੱਡੀ ਤਾਂ ਦਿਖਾਉਂਦਾ, ਹੱਡੀ ਕਰੈਕ ਹੋਈ ਉਹ ਦਿਖਾਉਂਦਾ, ਮਾਸ ਕਿੰਨਾ ਮੋਟਾ ਉੱਤੇ ਉਹ ਨਹੀਂ ਦਿਖਾਉਂਦਾ, ਉੱਤੇ ਪੱਟੀ ਬੰਨੀ ਵੀ ਨਹੀਂ ਦਿਖਾਉਂਦਾ। ਹਾਂ, ਜੇ ਕਿਤੇ ਲੋਹੇ ਦਾ ਕਲਿੱਪ ਲੱਗਿਆ ਉਹ ਦਿਖਾ ਦਿੰਦਾ ਵੀ ਆਹ ਕੁਛ ਕੀ ਹੈ ਉੱਤੇ। ਜੇ ਕੋਈ ਇਹੋ ਜਿਹੀ ਚੀਜ਼ ਹੈ, ਲੋਹੇ ਦੀ ਹੈ, ਕੋਈ ਹੋਰ ਹੈ, ਪਲਾਸਟਿਕ ਨੂੰ ਨਹੀਂ ਦਿਖਾਉਂਦਾ ਹੈ ਉਹ। ਦੇਖਦਾ, ਜੋ ਦੇਖੂਗਾ ਉਹੀ ਦਿਖਾਊਗਾ, ਤੇ ਦੇਖਦਾ ਹੀ ਨਹੀਂ ਤੁਹਾਨੂੰ ਦਿਖਾਊਗਾ ਕਿਵੇਂ? Nanak ਗੁਰਮੁਖੀ ਦੇਖ
ਦਿਖਾਏ।
ਉਹ ਦੇਖਦਾ ਹੀ ਨਿਰਾਕਾਰ ਹੈ, ਆਤਮਾ ਦੇਖਦਾ ਹੈ। ਆਤਮਾ ਦਿਖਾ, Gurbani ਨੇ ਬ੍ਰਹਮ ਦੇਖਿਆ, ਬ੍ਰਹਮ ਦਿਖਾਇਆ, ਹੋਰ ਕੁਛ ਵੀ ਨਹੀਂ ਦਿਖਾਇਆ। ਜਿਹੜਾ ਉਹਨੂੰ ਹੋਰ ਕੋਈ ਦੀਂਦਾ, ਉਹ ਆਪਣੀ ਅੱਖ ਦਾ ਇਲਾਜ ਕਰਾ ਲੈਣ, ਅੱਖਾਂ ਦਾ ਕਿਤੇ। ਜਿਨ੍ਹਾਂ ਨੂੰ Gurbani 'ਚ ਹੋਰ ਕੋਈ ਦੀਂਦਾ ਨਾ, ਉਹਨਾਂ ਨੂੰ ਬਿਮਾਰੀ ਆ ਕੋਈ, ਉਹ ਇਲਾਜ ਕਰਾ ਲੈਣ ਅੱਖਾਂ ਦਾ, ਉਹ ਅਕਲ ਦਾ ਇਲਾਜ ਕਰਾ ਲੈਣ ਕਿਤੇ ਹੋਰ ਜਾ ਕੇ, ਉਹਦੇ 'ਚ ਕੁਛ ਵੀ ਨਹੀਂ ਹੈ। ਲੋਕ ਕਹੇ ਗੀਤ ਹੈ ਤਾਂ ਬ੍ਰਹਮ ਵਿਚਾਰ, ਇਹ ਤਾਂ ਬ੍ਰਹਮ ਵਿਚਾਰਿਆ ਹੋਇਆ, ਬ੍ਰਹਮ ਵਿਚਾਰ ਹੈ, ਕੱਲੀ ਉਹ ਬ੍ਰਹਮ ਵਿਚਾਰ ਹੈ। ਬ੍ਰਹਮ ਵਿਚਾਰ ਨੂੰ ਸਤ ਸੰਤੋਖ ਵਿਚਾਰ ਕਿਹਾ ਹੋਇਆ ਪਿੱਛੋਂ ਜਾ ਕੇ।
Kabir ਨੇ ਜਿਹਨੂੰ ਬ੍ਰਹਮ ਵਿਚਾਰ ਕਿਹਾ ਸੀ, ਉਹਨੂੰ ਸਤ ਸੰਤੋਖ ਵਿਚਾਰੋ ਕਿਹਾ ਹੋਇਆ। ਉਸੇ ਨੂੰ ਸੱਤ ਦੀ ਵਿਚਾਰ ਹੈ, ਉਹ ਵਿਚਾਰ ਹੈ ਕੀਤੀ ਜਿਹਨਾਂ ਸੱਚਾ ਸੰਤੋਖ ਪੈਦਾ ਹੋ ਜਵੇ, ਹੋਰ ਕੁਝ ਵੀ ਨਹੀਂ। ਸਤ ਸੰਤੋਖ ਵਿਚਾਰੋ ਹੈ, ਇਹ ਵਿਚਾਰ ਜਿਹੜੀ Gurbani ਦਾ ਨਿਚੋੜ ਹੈ, ਜੇ ਸਾਡੇ ਹੱਥ 'ਚ ਆ ਜਾਵੇ, ਅਸੀਂ ਨਿਚੋੜ ਲੈ ਲਈਏ, ਪੀ ਲਈਏ ਨਿਚੋੜ ਨੂੰ, ਤਾਂ ਐਸਾ ਸੰਤੋਖ ਪੈਦਾ ਹੋ ਜਾਊਗਾ, ਆਲ ਜੰਜਾਲ ਵਿਕਾਰ ਤੇ ਰਹਿਤੇ।
ਰਹਿਤੇ।
ਮਾਇਆ ਦਾ ਜੋ ਦੇਖਾਂਗੇ ਕੋਈ ਪ੍ਰਭਾਵ, ਕੋਈ ਇੱਛਾ ਪੈਦਾ ਹੀ ਨਹੀਂ ਹੋਣੀ। ਆਹ ਗੱਲ ਹੈ। ਇੱਥੇ ਆ ਕੇ ਕੀ ਸਮਾਪਤ ਕੀਤਾ? ਸਾਰਾ ਕੁਝ ਸਮਾਪਤ ਕਰਤਾ। ਹਾਂਜੀ,
ਆਲ ਜੰਜਾਲ ਵਿਕਾਰ ਤੇ ਰਹਤੇ, RAM ਨਾਮ ਸੁਣ ਰਸਨਾ ਕਹਤੇ।
ਆਹ ਦੇਖੋ ਦੂਈ ਪੰਕਤੀ ਕੀ ਹੈ ਨਾਲ ਦੀ, ਤਾਂ ਰਾਮ ਨਾਮ ਸੁਣਦਾ ਸਿੱਧਾ ਹੁਣ ਉਹਨਾਂ ਨੂੰ,
ਸੁਣ ਰਸਨਾ ਕਹਤੇ।
ਉਹ ਤਾਂ ਉਹਨਾਂ ਦਾ ਨਾਦ ਸੁਣ ਰਿਹਾ, ਤੁਸੀਂ ਗੱਲ ਕਰ ਰਹੇ ਹੋ ਦੁਨੀਆ ਦੀ ਮਾਇਆ ਦੀ। ਉਹਨਾਂ ਨੂੰ ਰਸ ਆ ਰਿਹਾ ਨਾਮ ਦਾ, ਔਰ ਜਿਹੜੀ ਬੋਲ ਰਹੇ ਨੇ ਕਹਿੰਦੇ ਕੀ ਨੇ, ਤੁਸੀਂ ਸਮਝਦੇ ਕੀ ਹੋ, ਸੁਣਦੇ ਕੀ ਹੋ। ਉਹ ਤਾਂ ਰਾਮ ਨਾਮ ਸੁਣ, ਧੁਰ ਕੀ ਬਾਣੀ ਸੁਣਦੇ ਨੇ, ਰਸ ਲੈਂਦੇ ਨੇ ਔਰ ਬੋਲਦੇ ਨੇ, ਦੱਸਦੇ ਨੇ ਤੁਹਾਨੂੰ, ਉਹਦਾ ਬਿਆਨ ਕਰਦੇ ਨੇ।
ਰਸਨਾ ਕਹਤੇ।
ਉਹ ਨਾਮ ਦਾ ਵਿਖਿਆਨ ਕਰਦਾ Nanak, ਹੋਰ ਕੁਝ ਨਹੀਂ ਕਹਿੰਦਾ। ਜਿਹੜਾ ਨਾਮ ਦਾ ਵਿਖਿਆਨ ਕੀਤਾ ਉਹਦਾ ਰਸ ਤੁਸੀਂ ਲੈ ਲਓ। ਉਹ ਬਾਕੀ ਤਾਂ ਉਹੀ ਸਮਝਾਇਆ ਹੋਇਆ ਮਸਾਲਾਂ ਦੇ ਕੇ, ਮਸਾਲਾਂ ਦੇ ਮਗਰ ਪੈ ਗਏ, ਮਸਾਲਾਂ ਬੁਝੀਆਂ ਹੋਈਆਂ। ਮਸਾਲ ਜਿਹੜੀ ਹੁੰਦੀ ਹੈ ਵਿੱਚ ਸੌਦਾ ਜਿਹੜਾ ਪਾਇਆ ਹੁੰਦਾ ਉਹਦਾ ਰੋਸ਼ਨੀ ਕਰਦਾ ਹੁੰਦਾ, ਖਾਲੀ ਮਸਾਲ ਕੁਝ ਨਹੀਂ ਕਰਦੀ ਹੁੰਦੀ। ਮਸਾਲ 'ਚ ਕੁਝ ਪਾਈਦਾ ਉਹ ਰੋਸ਼ਨੀ ਕਰਦੀ ਹੈ, ਮਸਾਲ ਖਾਲੀ ਹੁੰਦੀ ਹੈ। ਮਸਾਲ 'ਚ ਜੋ ਪਾਇਆ ਹੋਇਆ ਰੋਸ਼ਨੀ ਉਹਨੇ ਕਰਨੀ ਹੈ, ਖਾਲੀ ਮਸਾਲ ਨਹੀਂ ਫਿਰਦੇ ਨੇ।
ਮਿਸਾਲ ਨਾਲ ਜੋ ਸਮਝਾਉਣਾ ਹੈ।
ਮਸਾਲ ਤਾਂ ਖਾਲੀ ਹੁੰਦੀ ਹੈ, ਮਸਾਲ 'ਚ ਕੀ ਹੁੰਦਾ? ਮਸਾਲ ਤਾਂ ਮਿੱਟੀ ਦੀ ਹੁੰਦੀ ਹੈ ਖਾਲੀ, ਉਹ 'ਚ ਕੋਈ ਚੀਜ਼ ਪਾਈ ਦੀ ਹੈ ਤਾਂ ਉਹ ਉਹਨੂੰ ਅੱਗ ਲਾਈ ਦੀ ਹੈ ਤਾਂ ਉਹ ਜਲਦੀ ਹੈ।
ਤਾਂ ਰੋਸ਼ਨੀ ਹੁੰਦੀ।
ਮਸਾਲ ਤਾਂ ਭਾਂਡਾ ਹੈ ਇੱਕ, ਭਾਂਡੇ ਵਿੱਚ ਕੋਈ ਚੀਜ਼ ਪਾਈ ਹੈ ਰੋਸ਼ਨੀ ਕਰਨ ਵਾਲੀ, ਭਾਂਡੇ ਨੂੰ ਕਰੀ ਜਾਂਦੇ ਨੇ। ਮਸਾਲਾਂ ਦਾ ਇੱਕ ਭਾਂਡਾ ਹੀ ਹੈ। ਹਾਂ,
RAM ਨਾਮ ਸੁਣ ਰਸਨਾ ਕਹਤੇ,
ਰਾਮ ਨਾਮ ਸੁਣ ਰਸਨਾ, ਰਸ ਲੈ ਕੇ ਉਹ ਵਿਖਿਆਨ ਕਰਦੇ ਨੇ। ਜੇ ਰਸ ਲੈਂਦੇ ਨੇ ਜਦ ਉਹਨਾਂ ਨੂੰ ਖੁਦ ਨੂੰ ਵੀ ਰਸ ਆਉਂਦਾ ਜਦ ਬੋਲਦੇ ਨੇ, ਰਸਨਾ ਕਹਤੇ। ਹਾਂ,
ਕਰ ਪ੍ਰਸਾਦ ਦਿਆ ਪ੍ਰਭ ਧਾਰੀ।
ਜੇ ਬੋਲਣ ਵਾਲੇ ਨੂੰ ਰਸ ਆਉਂਦਾ ਗੱਲ ਸੁਣਨ ਵਾਲੇ ਨੂੰ ਤਾਂ ਆਊਗਾ। ਜਿਹੜੀ ਗੱਲ ਬੋਲਣ ਵਾਲੇ ਨੂੰ ਰਸ ਨਹੀਂ ਆਇਆ, ਸੁਣਨ ਵਾਲੇ ਨੂੰ ਕੀ ਆਉਣਾ ਜੀ?
ਸੁਣਨ ਵਾਲੇ ਨੂੰ ਰਸ ਤਾਂ ਹੀ ਆਊ ਜੇ ਰਸ ਉਹ ਚ ਹੋਵੇ। ਰਸ ਬੋਲਣ ਵਾਲੇ ਨੂੰ ਪਤਾ ਲੱਗੂਗਾ, ਰਸ ਆਊ, ਸੁਣਨ ਵਾਲੇ ਨੂੰ ਵੀ ਤਾਂ ਆਊ। ਹਾਂ, ਰਸਨਾ ਕਹਤੇ, ਰਸਨਾ ਕਹਤੇ ਰਸ ਸਹਿਤ ਕਹਿ ਰਹੇ ਨੇ, ਰਸ ਬਣਾ ਕੇ ਦੇ ਰਹੇ ਨੇ, ਰਸਦਾਰ ਗੱਲ ਕਰ ਰਹੇ ਨੇ, ਤਾਂ ਕਿ ਸੁਣਨ ਵਾਲੇ ਦਾ ਟੇਸਟ ਕ੍ਰੀਏਟ ਹੋਵੇ ਉਹਦੇ ਅੰਦਰ, ਸੁਣਨ ਵਾਲੇ ਦੇ ਅੰਦਰ ਰਸ ਕ੍ਰੀਏਟ, ਟੇਸਟ ਕ੍ਰੀਏਟ ਹੋਵੇ, ਉਹ ਕਹੇ ਵੀ ਸੁਣੀ ਜਾਣੀ ਹੈ, ਉਹਨੂੰ ਸੁਣਨ ਦੀ ਲਗਨ ਲੱਗ ਜਾਵੇ, ਸਾਥ ਸਾਥ ਸਿਮਰੋ ਗੋਬਿੰਦ ਤੱਕ ਪਹੁੰਚ ਜਾਵੇ, ਸਾਥ ਸਾਥ ਸਿਮਰਨ ਤੱਕ ਚਲਾ ਜਾਵੇ।
ਕਰ ਪ੍ਰਸਾਦ ਦਇਆ ਪ੍ਰਭ ਧਾਰੀ।
ਜੇ ਰਸ ਆਉਂਦਾ ਰਹੂਗਾ ਤਾਂ ਜਾਊਗਾ, ਵਰਨਾ ਨਹੀਂ ਜਾਂਦਾ ਹੈ ਉਹ। ਹਾਂਜੀ,
ਕਰ ਪ੍ਰਸਾਦ ਦਇਆ ਪ੍ਰਭ ਧਾਰੀ,
ਕਰ ਪ੍ਰਸਾਦ ਦਇਆ ਪ੍ਰਭ ਧਾਰੀ,
Nanak ਨਿਭਹੀ ਖੇਪ ਹਮਾਰੀ।
ਇਹ ਤਾਂ ਕਿਰਪਾ ਨਾਲ ਹੋਈ ਹੈ ਗੱਲ, ਐਵੇਂ ਥੋੜੀ ਰਸਨਾ ਕਹਤੇ ਰਾਮ ਨਾਮ ਸੁਣ। ਉਹ ਸੁਣਿਆ ਕਿੱਥੋਂ ਆ? ਇਹ ਪ੍ਰਸਾਦ ਧੁਰ ਤੋਂ ਦਰਗਾਹ ਤੋਂ ਹੋਈ ਹੈ ਕਿਰਪਾ। ਕਰੀ ਪ੍ਰਸਾਦ ਦਇਆ ਪ੍ਰਭ ਧਾਰੀ, Nanak ਨੇ ਵੀ ਖੇਪ ਮਾਰੀ।
ਦਇਆ ਪ੍ਰਭ ਧਾਰੀ, Nanak ਨਿਭਹੀ ਖੇਪ ਹਮਾਰੀ।
ਜਿਹੜਾ ਪਹਿਲੇ ਖੇਪ ਸੀ ਨਾ ਲਈ ਗਿਆਨ ਦੀ, ਉਹ ਦਰਗਾਹ 'ਚ ਪ੍ਰਵਾਨ ਹੋ ਗਈ ਸਾਡੀ, ਤਾਂ ਹੋਈ ਹੈ ਗੱਲ। ਜਿਹੜਾ ਅਸੀਂ ਜਪ ਲਿਆ ਉਹ ਪ੍ਰਵਾਨ ਹੋ ਗਿਆ, ਜਿਹੜਾ ਤਪ ਲਿਆ ਉਹ ਪ੍ਰਵਾਨ ਹੋ ਗਿਆ, ਜਿਹੜਾ ਨਾਮ ਅਸੀਂ ਸਿਮਰਿਆ ਜਾਂ ਜਪਿਆ ਉਹ ਪ੍ਰਵਾਨ ਹੋ ਗਿਆ। ਸਾਰੀ ਖੇਪ ਦੀ ਖੇਪ ਦਰਗਾਹ 'ਚ ਪ੍ਰਵਾਨ ਹੋਈ ਹੈ ਤਾਂ ਨਾਮ ਮਿਲਿਆ, ਐਵੇਂ ਨਹੀਂ ਮਿਲਦਾ ਨਾਮ। ਖੇਪ ਦੇ ਵਿੱਚੋਂ ਕੁਝ ਵੀ ਖੋਟ ਨਹੀਂ ਕੱਢੀ ਉਹਨਾਂ ਨੇ। ਜਿੰਨਾ ਸਾਡੇ ਕੋਲ ਖੇਪ ਗਿਆਨ ਦੀ ਇਕੱਠੀ ਲੈ ਕੇ ਗਏ, ਹਿਰਦੇ ਵਿੱਚ ਸੀ ਇਕੱਠਾ ਕੀਤਾ, ਕੁਝ ਵੀ ਜਦ ਖੋਟਾ ਨਹੀਂ ਨਿਕਲਿਆ ਤਾਂ ਉਹ ਹੋ ਕੇ ਤਾਂ ਨਾਮ ਮਿਲਦਾ, ਐਵੇਂ ਨਹੀਂ ਮਿਲ ਜਾਂਦਾ। Nanak ਨੇ ਵੀ ਹਮਾਰੀ ਕਹਿ ਰਹੇ ਨੇ ਆਪਣੀ ਆਤਮ ਕਥਾ ਆ ਸਾਰੀ ਪੰਜਵੇਂ ਪਾਤਸ਼ਾਹ ਦੀ।
ਖੇਪ ਹਮਾਰੀ,
Nanak ਨੇ ਵੀ ਤਾਂ ਕਿਤੇ ਜਾ ਕੇ ਮੇਰੀ ਖੇਪ ਨਿਭੀ ਹੈ।
ਖੇਪ ਹਮਾਰੀ।
ਉਹਨਾਂ ਨੇ ਦੋ ਬੜੇ ਭਾਈ ਜਿਹੜੇ ਪੈਰਲਲ ਕਥਾ ਕਰਦੇ ਨੇ, ਉਹਨਾਂ ਦੇ ਮੂੰਹ ਤੇ ਚਪੇੜ ਮਾਰਤੀ ਪੁੱਠੇ ਹੱਥ ਦੀ। ਮੈਨੂੰ ਗੁਰਿਆਈ ਤਾਂ ਮਿਲੀ ਹੈ, ਮੈਂ ਤਾਂ ਉਚਾਰਨ ਕਰਦਾ ਇਹ। ਉਹਨਾਂ ਨੇ ਕਿਤੇ ਦੱਸਿਆ ਹੋਵੇ ਸਾਬਤ ਕਰਨ, ਉਹਨਾਂ ਨੇ ਇਹ ਗੱਲ ਕਿਤੇ ਕਹੀ ਹੋਵੇ ਉਹ ਸਾਬਤ ਕਰਨ। ਦੋਵੇਂ ਭਾਈ ਵੀੜੇ ਸੀ ਜਿਹੜੇ, ਬੜਾ ਸੀ ਜਿਹੜਾ ਪ੍ਰਿਥੀਆ, ਉਹਨਾਂ ਨੇ ਕਿਤੇ ਗੱਲ ਕਹੀ ਹੋਵੇ ਤਾਂ ਸਾਬਤ ਕਰਨ। ਪਰ ਪ੍ਰਿਥੀਏ ਕੋਲ ਭੀੜ ਜ਼ਿਆਦਾ ਸੀ, ਮੰਨਣ ਵਾਲੇ ਪ੍ਰਿਥੀਏ ਨੂੰ ਜ਼ਿਆਦਾ ਸੀ। ਅੰਮ੍ਰਿਤਸਰ ਪ੍ਰਿਥੀਏ ਕੋਲੇ ਰਿਹਾ।
1696 ਤੱਕ ਪ੍ਰਿਥੀ ਦੀ ਔਲਾਦ ਅੰਮ੍ਰਿਤਸਰ 'ਚ ਰਹੀ ਹੈ।
90 ਸਾਲ ਰਿਹਾ ਉਹਨਾਂ ਦਾ ਲਗਾਤਾਰ।
ਹਾਂ,
96 ਤੱਕ।
ਨਾ, 90 ਸਾਲ ਕੁੱਲ ਰਿਹਾ ਕਬਜ਼ਾ ਉਹਨਾਂ ਦਾ, ਤਿੰਨ ਪੀੜ੍ਹੀਆਂ, 1606 ਤੋਂ ਲੈ ਕੇ 96 ਤੱਕ। 1604 ਤਾਂ ਸੰਪਾਦਨਾ ਹੀ ਹੋਈ ਹੈ ਨਾ ਥੋੜੇ, ਉਸ ਤੋਂ ਬਾਅਦ ਛੱਡਿਆ।
ਹਾਂ, 1600
90, ਲਗਭਗ 90 ਸਾਲ।
ਤਕਰੀਬਨ 2 ਸਾਲ ਰਹੇ ਨੇ ਪੰਜਵੇਂ ਪਾਤਸ਼ਾਹ।
ਹਾਂ, ਉਹੀ 1606 ਤੇ 1696 ਛੱਡਤਾ ਉਹਨਾਂ ਨੇ।
ਉਹਨਾਂ ਨੇ 4 ਚ ਸੰਪਾਦਨਾ ਕਰਕੇ 6 2 ਸਾਲ ਹੋ ਰਹੇ ਨੇ, 2 ਸਾਲ ਤੋਂ ਬਾਅਦ ਰੌਲਾ ਪਾ ਲਿਆ ਉਹਨਾਂ ਨੇ।
96 ਚ ਫਿਰ ਜਿਹੜਾ ਹਰਜੀ ਸੀ ਉਹ ਛੱਡ ਕੇ ਆਇਆ, ਉੱਥੇ ਰੌਲਾ ਪੈ ਗਿਆ ਨਾ।
ਆਹ ਆਹ ਤਿੰਨੇ ਆਏ ਨੇ, ਤਿੰਨ ਸੀ ਉਹ, ਤਿੰਨਾਂ 'ਚ ਰੌਲਾ ਪੈ ਗਿਆ ਨਾ। ਆਹ ਫਿਰ ਉਹ ਮਾਲਵੇ ਜਾ ਗਏ ਤਿੰਨੇ।
ਢਿਲਵਾਂ।
ਹਾਂਜੀ।
ਕਰੀ ਪ੍ਰਸਾਦ ਦਇਆ ਪ੍ਰਭ ਧਾਰੀ, Nanak ਨਿਭੀ ਖੇਪ ਹਮਾਰੀ।
ਕਹਿੰਦੇ ਸਾਡਾ ਜਿੰਨਾ ਵੀ ਅਸੀਂ ਗਿਆਨ ਲਿਆ ਬੈਠ ਕੇ ਘਰ 'ਚ, ਉਹ ਜਿਹੜੀ ਖੇਪ ਸੀ ਪੂਰੀ ਦੀ ਪੂਰੀ ਸੱਚਖੰਡ 'ਚ ਪ੍ਰਵਾਨ ਹੋ ਗਈ, ਤਾਂ ਸਾਡੇ ਤੇ ਕਿਰਪਾ ਹੋਈ। ਕਰੀ ਫੇਰ ਪ੍ਰਸਾਦ, ਕਰੀ ਪ੍ਰਸਾਦ ਦਇਆ ਪ੍ਰਭ ਧਾਰੀ, ਸਾਡੇ ਤੇ ਕਿਰਪਾ ਹੋਈ, ਦਇਆ ਹੋਈ, ਕਿਉਂਕਿ ਸਾਡਾ ਜੋ ਕੁਝ ਅਸੀਂ ਸਮਝਿਆ ਸੀ ਉਹ ਠੀਕ ਸਮਝਿਆ ਸੀ, ਉਹ ਬਿਲਕੁਲ ਉਹ ਚੋਂ ਕੋਈ ਵੀ ਖੋਟ ਨਹੀਂ ਨਿਕਲੀ। ਦਰਗਾਹ 'ਚ ਅੰਦਰ ਅੰਦਰੇ ਬੈਠਾ ਤਾਂ ਦਰਗਾਹ 'ਚ ਕਿਹੜਾ ਬਾਹਰ ਗਿਆ, ਮਨ ਮੇ ਆਪੇ ਸੀ, ਸਭ ਕੁਝ ਠੀਕ ਠੀਕ ਸਮਝਿਆ ਹੋਇਆ ਸੀ। ਉਹ ਠੀਕ ਜੇ ਸਮਝਿਆ ਤਾਂ ਹੀ ਠੀਕ ਸਮਝਾ ਰਹੇ ਨੇ, ਜੇ ਸਮਝਿਆ ਠੀਕ ਹੋਇਆ ਤਾਂ ਠੀਕ ਸਮਝਾ ਵੀ ਰਹੇ ਨੇ। ਇੱਥੋਂ ਹੀ ਪਤਾ ਲੱਗਦਾ ਵੀ ਠੀਕ ਸਮਝਿਆ ਹੋਇਆ ਸੀ। ਕਿੱਥੇ ਲਿਖਿਆ ਹੋਇਆ ਇੱਥੇ ਵਾਹਿਗੁਰੂ ਵਾਹਿਗੁਰੂ ਜਪਿਆ ਮੈਂ, ਲਿਖਿਆ ਕੁਝ? ਫਿਰ ਖੇਪ ਹਮਾਰੀ ਨਿਭੀ ਹੈ। ਦਿਖਾਓ ਕਿਹਦੇ ਕੋਲ ਹੈ ਖੇਪ, ਕੋਈ ਦਿਖਾਓ ਤਾਂ ਸਹੀ ਖੇਪ ਕਿੱਥੇ ਹੈ। ਖੇਪ ਇਹ ਬਿਆਨ ਕੀਤੀ ਹੋਈ ਹੈ, ਉਹ ਖੇਪ ਇਹ ਜਿਹੜੀ ਸੀ ਕੋਲ ਉਹੀ ਤਾਂ ਦੱਸੀ ਹੈ, ਉਹੀ ਬੋਲਦੀ ਹੈ। ਔਰ ਬੋਲਦਾ ਕੀ ਹੈ? ਬੋਲੂ ਕੌਣ? ਜੋ ਕੋ ਅੰਦਰ ਜਮਾ ਕੀਤਾ ਉਹੀ ਬੋਲੂ, ਜੋ ਅੰਦਰ ਗਿਆਨ ਹੈਗਾ ਉਹੀ ਬੋਲੂ, ਜੋ ਸਿੱਖਿਆ ਲਈ ਹੈ ਉਹੀ ਬੋਲੂ। ਜੋ ਸਿੱਖਿਆ ਸਾਰੀ ਖੇਪ ਹੈ, ਉਹ ਸਿੱਖਿਆ ਹੀ ਤਾਂ ਖੇਪ ਹੈ, ਹੋਰ ਕੀ ਹੈ?